ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਵੱਖਰੀ ਨਸਲ ਦੇ ਗਿਰ ਨਸਲ ਦੇ ਦੋ ਵਹਿੜਾਂ ਦਿਖਾਉਣੀਆਂ, ਗੱਭਣਾਂ ਸੂਣ ਨੂੰ ਹਾਜ਼ਰਾ। ਡਿਟੇਲ ਆਪਾਂ ਵੀਰ ਤੋਂ ਪੁੱਛਦੇ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਬਬਲੂ ਦਾ, ਪਿੰਡ ਗਰੜਾ, ਜ਼ਿਲ੍ਹਾ ਬਠਿੰਡਾ, ਸ੍ਰੀ ਰਾਮਪੁਰਾ ਫੂਲ ਜੀ।
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ।
ਮੋਬਾਈਲ ਨੰਬਰ ਸੱਤਰ ਜ਼ੀਰੋ ਇਕਾਨਵੇਂ ਅਠਾਨਵੇਂ ਜ਼ੀਰੋ ਚੌਂਹਠ ਜੀ।
ਸੱਤਰ ਜ਼ੀਰੋ ਇਕਾਨਵੇਂ ਅਠਾਨਵੇਂ ਜ਼ੀਰੋ ਚੌਂਹਠ।
ਟੌਪ ਦੇ ਨਗੀਨੇ ਲੈ ਕੇ ਆਂਦੇ, ਪਿਓਰ ਗਿਰ ਲੈ ਕੇ ਆਂਦੇ ਭਰਾ ਮੇਰਾ, ਟੌਪ ਦੇ ਬੱਚੇ ਹੀ ਆ ਦੇਖ।
ਗਿਰ ਤਾਂ ਬਹੁਤ ਘੱਟ ਮਿਲਦੀ ਆ ਹਨਾ?
ਬਹੁਤ ਮਿਲਦੀ ਨਹੀਂ ਭਰਾ ਮੇਰੇ ਪੰਜਾਬ ਚੋਂ।
ਅੱਛਾ,
ਠੰਡੀਆਂ ਸੀਲ ਵਾਲੀਆਂ ਬਰਫ ਵਰਗੀਆਂ, ਲੈ ਜਿਵੇਂ ਮਰਜ਼ੀ ਹੱਥ ਥੱਲੇ ਹੇਠਾਂ ਬੜਿਆ ਰਹਿ, ਲੈ ਲੈ ਲੈ।
ਸੋ ਵੈਜ ਵੀਰ ਕਹਿੰਦੇ ਗਿਰ ਗਰਮ ਹੁੰਦੇ, ਠੰਡੀ ਸੀਲ ਆ ਜਮਾ ਹਨਾ?
ਮੈਂ ਕਿਹਾ ਯਾਰ ਜਮੀ ਨਹੀਂ, ਉਹ ਚੀਜ਼ ਹੀ ਨਹੀਂ ਹੈਗੀਆਂ। ਲੈ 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 ਜਿਵੇਂ ਬੈਠਾ ਲੈ ਪਹਿਲਾਂ ਨਾ ਬਾਈ, ਦੋ ਦੋ ਦੰਦ ਬੱਚੇ ਆ।
ਇਹ ਕਿਹੜਾ ਸੂਆ ਸੂਰੀ ਆ? ਸੋ ਦੋਨੇ ਪਲੂਣ ਆ ਗਈਆਂ।
ਦੋਨੇ ਬਲੂਣਾ, ਦੋਨੇ ਦੋ ਦੰਦ ਬੱਚੇ ਆ। ਬਹੁਤ ਮਿਹਨਤ ਕਰਕੇ ਲਈਆਂ ਭਰਾ ਮੇਰੇ।
ਅੱਛਾ, ਇੱਕੋ ਘਰੋਂ ਲਿਆਂਦੀਆਂ ਇਕੱਠੀਆਂ?
ਇੱਕੋ ਘਰੋਂ ਲਿਆਂਦੀਆਂ, ਇਕੱਠੀਆਂ ਲਿਆਂਦੀਆਂ ਭਰਾ ਮੇਰਿਆ। ਬੰਦਾ ਗੁਜਰਾਤ ਤੋਂ ਬੱਸੀਆਂ ਲੈ ਕੇ ਆਇਆ ਸੀਗਾ ਛੋਟੀਆਂ ਛੋਟੀਆਂ।
ਅੱਛਾ, ਤੇ ਅੱਜ ਦਿਨ ਕਿੰਨੇ ਕਿੰਨੇ ਬਾਕੀ ਆ ਸੂਣ ਚ ਇਹਨਾਂ ਦੇ?
ਹੁਣ ਚ ਭਰਾ ਮੇਰੇ ਆ ਮੰਨ ਲਾ ਵੀ ਬਾਰਾਂ ਬਾਰਾਂ ਤੇਰਾਂ ਤੇਰਾਂ ਦਿਨ ਬਾਕੀ ਆ, ਮੰਨ ਲਾ ਲੈ ਜਾਣ ਪੰਦਰਾਂ ਪੰਦਰਾਂ ਲੈ ਜਾਣ।
ਜੀ? ਪਹਿਲਾਂ ਪਹਿਲਾਂ ਸੂਆ ਸੂੰਦੀਆਂ।
ਪਹਿਲਾਂ ਪਹਿਲਾਂ ਸੂਆ, ਮੂੰਹੋਂ ਦੋ ਦੋ ਦੰਦ ਬੱਚੇ, ਠੰਡੇ ਸੀਲ ਬਰਫ ਕਰਕੇ ਦੇਖ।
ਅੱਛਾ, ਦੋ ਦੋ ਦੰਦਾਂ ਮੂੰਹੋਂ ਹਨਾ, ਤੇ ਪਿਓਰ ਗਿਰ ਦੇ ਸੀਮਨ ਲੱਗੇ ਹੋਏ ਆ
ਹਾਂ ਹਾਂ, ਜਮਾ ਪਿਓਰ ਸੌ ਦੇ ਸੌ ਗਿਰਦੇ ਸੀਮਨ ਲੱਗੇ ਪਿਆ।
ਜੀ।
ਮੰਨ ਲਾ ਵੀ ਸਤਾਰਾਂ ਸਤਾਰਾਂ ਸੌ ਦੇ ਦੋਨਾਂ ਦੇ ਸੀਮਨ ਲੱਗੇ ਵੇ, ਇੱਕੋ ਘਰੋਂ ਲਈਆਂ ਇਹ।
ਅੱਛਾ, ਤੇ ਕਿੰਨਾ ਦੁੱਧ ਕਪੈਸਿਟੀ ਮੰਨ ਕੇ ਚੱਲੀ ਦੇ ਆਪਾਂ?
ਦੁੱਧ ਭਰਾ ਮੇਰੇ ਐ ਮਨਾ ਵੀ ਚੱਕਰ ਆ ਵੀ ਆਪਾਂ ਆਪਾਂ ਐਵੇਂ ਗੱਪ ਮਾਰਦੇ ਵੀ ਇਹ ਵੀਹ ਵੀਹ ਕਿਲੋ ਦੇ ਦੇਣਗੀਆਂ।
ਹੂੰ
ਇਹ ਪੰਦਰਾਂ ਤੋਂ ਸੋਲਾਂ ਕਿਲੋ ਦੁੱਧ ਦੇਊਗੀ, ਦੇਊ ਫੈਂਟ ਵਾਲਾ ਦਸ ਜ਼ੀਰੋ ਫੈਂਟ ਵਾਲਾ ਦੁੱਧ ਦੇਊਗੀ ਭਰਾ ਮੇਰੇ ਇਹ।
ਬਾਕੀ ਗਿਰ ਦਾ ਦੁੱਧ ਬਾਹਲਾ ਗੁਣਾਕਾਰ ਹੁੰਦਾ ਹਨਾ
ਬਾਹਲਾ ਗੁਰ ਕਿਉਂ ਨਾ ਕਰ ਹੁੰਦਾ। ਪਹਿਲੀ ਗੱਲ ਤਾਂ ਇਹ ਮਿਲਦੀ ਨਹੀਂ ਆਪਣੇ ਪੰਜਾਬ 'ਚ ਤਾਂ ਬਾਈ।
ਜੀ। ਸੋ ਇਹ ਬਾਹਰਲੀ ਬਰੀਡ ਆ ਗਈ, ਇਹ ਮੰਨ ਕੇ ਟਾਈਮ ਟੱਲੇ ਬੰਦੇ ਕੋਲ ਹੀ ਆ ਹਨਾ?
ਹਾਂ, ਤਾਂ ਵੀ ਟੱਲੇ ਬੰਦੇ ਕੋਲ ਹੀ ਆ।
ਅੱਛਾ, ਗਿਰ ਦਾ ਜੋੜਾ ਰੇਟ ਕੀ ਰਹੂ ਇਹਨਾਂ ਦਾ?
ਰੇਟ ਭਰਾ ਮੇਰੇ ਆ ਬਸ ਆਪਾਂ ਦੇਣ ਲੈਣੀ ਸੱਤਰ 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 ਹਜ਼ਾਰ ਰੁਪਏ ਦੇ ਦਾਂਗੇ ਆਪਾਂ।
ਅੱਛਾ, ਇੱਕ ਲੱਖ ਚਾਲੀ ਹਜ਼ਾਰ ਜੋੜੇ ਦਾ ਭਾਅ ਹੈਗਾ।
ਜੋੜੇ ਦਾ, ਹਾਂ, ਸੌ ਕਿਲੋਮੀਟਰ ਦੀ ਪਹੁੰਚ ਫ੍ਰੀ ਦੇ ਦਾਂਗੇ।
ਜੇ ਕੋਈ ਵੀਰ ਇਕੱਠਿਆਂ ਮੰਗਦਾ ਮਾਨਤਾਨ ਹੋ ਜਾਊਗਾ
ਹਾਂ, ਜੇ ਕੋਈ ਜੇ ਕੋਈ ਇਕੱਠੀਆਂ ਮੰਨਦਾ ਕੋਈ, ਉਹਦੇ ਹਿਸਾਬ ਨਾਲ ਮਾਨਤਾਨ ਕਰ ਦਾਂਗੇ।
ਜੀ। ਜੀ
ਥੋੜੀਆਂ ਇਹਨਾਂ ਖੁੱਲੀਆਂ ਆਈਆਂ ਵੀ ਆਈਆਂ ਤੇ ਵੀ ਜ਼ਰੂਰ ਹੱਕ ਮੰਨਦੀਆਂ ਆਈਆਂ।
ਜੀ ਜੀ। ਸੋ ਵੀਰੋ ਲਹਿਰੇ ਦੇ ਕਣ ਕਰਦੀਆਂ ਗਿਆ ਤੇ ਬਾਕੀ ਬੰਨ ਵਗੈਰਾ ਕਰੈਕਟਰ ਵਗੈਰਾ ਸਾਰੇ ਵਹਿੜਾਂ ਦੇ ਵਿੱਚ ਪੂਰੇ ਆ।
ਹਾਂ ਹਾਂ,
ਸੋ ਸੋਹਣੀ ਸਾਫ ਸੁਥਰੀ ਵਹਿੜ ਆ। ਰੇਟ ਆ ਗਿਆ ਸਿੰਗਲ ਦਾ ਸੱਤਰ ਹਜ਼ਾਰ ਹਨਾ, ਤੇ ਮੌਕੇ ਤੇ ਮਾਨਤਾਨ ਹੋ ਜਾਊਗਾ।
ਸੱਤਰ ਹਜ਼ਾਰ ਰੁਪਇਆ। ਹਾਂ,
ਪਰ ਜੇ ਆਪਾਂ ਹਿਸਾਬ ਲਾਈਏ ਸੱਤਰ ਹਜ਼ਾਰ ਰੁਪਏ ਦਾ
ਸੱਤਰ ਹਜ਼ਾਰ ਰੁਪਏ ਦਾ ਖਾ ਗਈਆਂ ਹੋਣਗੀਆਂ ਭਰਾ ਢਿੱਲੋਂ ਇਹ।
ਜਮਾ ਖਾ ਗਿਆ ਹੋਣਗੇ ਹਨਾ।
ਇੱਕ ਇੱਕ ਬੱਸੀ ਖਾ ਗਈ ਸੱਤਰ ਹਜ਼ਾਰ ਰੁਪਏ। ਠੰਡੀਆਂ ਸੀਲ ਜਮਾ ਬਰਫ ਵਰਗੀਆਂ, ਥੋੜੀ ਮੂਰੀ ਦੀ ਹੌਲ ਕਰੀ ਜਾਂਦੀ ਆ।
ਲੈ ਚਲੋ ਕੋਈ ਗੱਲ ਨਹੀਂ। ਤੇ ਇਹਦੇ ਵੀ ਦਸ ਬਾਰਾਂ ਦਿਨ ਬਾਕੀ ਆ ਹਨਾ,
ਇਹਦੇ ਵੀ ਦਸ ਬਾਰਾਂ ਦਿਨ ਬਾਕੀ ਆ। ਠੰਡੀਆਂ ਸੀਲ ਤਾਂ ਇੰਨੀਆਂ ਤੇ ਥੱਲੇ ਹੇਠਾਂ ਤੁਰਿਆ ਫਿਰ। ਲੈ ਲੈ, ਕੋਈ ਦਿੱਕਤ ਵਾਲੀ ਗੱਲ ਨਹੀਂ, ਜਿਵੇਂ ਮਰਜ਼ੀ ਪਲੋਸੀ ਜਾ ਜਿਵੇਂ ਮਰਜ਼ੀ।
ਜਾਂ ਕੋਈ ਦਿੱਕਤ ਵਾਲੀ ਗੱਲ ਨਹੀਂ। ਕਹਿੰਦਾ ਵਾ ਪੰਦਰਾਂ ਪੰਦਰਾਂ ਕਿਲੋ ਦੁੱਧ ਪਾਉਣ ਵਾਲੇ ਵਹਿੜਾਂ ਜਮਾ ਹਕੀਕਤ ਹੈਗੀ ਆ।
ਤੀਹ ਕਿਲੋ ਬਾਈ, ਜੇ ਕੋਈ ਵੱਧ ਸੇਬ ਵਾਲਾ ਹੋਊ ਤਾਂ ਮੰਨ ਲਾ ਇਹ ਪੈਂਤੀ ਕਿਲੋ ਵੀ ਚੋਲੂਗਾ ਇਹਨਾਂ ਥੱਲੋਂ।
ਅੱਛਾ
ਨਹੀਂ, ਤੀਹ ਕਿਲੋ ਜਮਾ ਇਹ ਕੰਡਾ ਮਾਰ ਕੇ ਦੇ ਦੇਣਗੀਆਂ ਇਹ।
ਜੀ, ਤੇ ਇਹਦੇ ਵੀ ਬਾਰਾਂ ਦਿਨ ਬਾਕੀ ਆ, ਤੋਰ ਦੀ ਬਾਹਰ ਨੂੰ ਇਹਨੂੰ ਵੀ
ਹਾਂ, ਇਹਦੇ ਹੀ ਬਾਰਾਂ ਦਿਨ ਨਾ ਦੋ ਦੋ ਦੰਦ ਬੱਚੇ ਹੀ ਆ ਭਰਾ ਮੇਰੇ।
ਜੀ।
ਲਾ ਦੇ,
ਸੋ ਕੱਦ ਕਾਠ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ, ਤੇ ਬਾਕੀ
ਬਹੁਤ ਆਏ ਪਈਆਂ ਮੋਟੀਆਂ ਡਾਢੀਆਂ, ਲੈ ਜਿਵੇਂ ਮਰਜ਼ੀ ਹੱਥ ਫੇਰ ਚੱਲ। ਲੈ ਲੈ ਲੈ, ਉਹਦਾ ਥਣ ਥਣ ਬਹੁਤ ਚੰਗੇ ਆ ਬਾਈ।
ਠੀਕ ਹੈ ਲੇਵਾ ਲੂਵਾ ਦੇਖੋ ਸੋਹਣਾ ਸਾਫ ਸੁਥਰਾ ਹਨਾ। ਸੋ ਵੀਰ ਆਹ ਬਰੀਡ ਤਾਂ ਬਹੁਤ ਘੱਟ ਮਿਲ ਜੇ ਵੀਰ, ਇਕੱਠੇ ਹੀ ਮੰਨ ਕੇ ਚੱਲ ਜੋੜਾ ਕਿਤੇ ਮੱਲ ਮਾਰ ਲਿਆ ਆ। ਤੇ ਇੱਕ ਲੱਖ ਚਾਲੀ ਹਜ਼ਾਰ ਦਾ ਜੋੜਾ ਮਾਨਤਾਨ ਵਿੱਚੋਂ ਵੀਰ ਮੁੜ।
ਸੌ ਕਿਲੋਮੀਟਰ ਦੀ ਪਹੁੰਚ ਫ੍ਰੀ।
ਕੋਈ।
ਅੱਛਾ, ਕੋਈ ਮਰਜ਼ੀ ਮੰਗਵਾ ਲੇ ਹਨਾ। ਸੋ ਵੀਰੋ, ਸੱਤ ਸੌ ਇਕਾਨਵੇਂ, ਪਿੰਡ ਕਰਿਆੜ ਵਾਲਾ, ਰਾਮਪੁਰਾ ਦੇ ਨਜ਼ਦੀਕ ਹੈਗਾ, ਜ਼ਿਲ੍ਹਾ ਬਠਿੰਡਾ।
ਅਠਾਨਵੇਂ ਜ਼ੀਰੋ ਚੌਂਹਠ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ।
ਕੋਈ ਵੀ ਨਾ ਤੁਹਾਡੇ ਪਸੰਦ ਵੀ ਖਰੀਦਦਾਰੀ ਕਰ ਸਕਦੇ ਹੋ। ਗੈਰ ਨਸਲ ਦੇ ਗਾਵਾਂ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇ ਲਈ ਧੰਨਵਾਦ।